ਕੀ ਮੈਂਬਰਸ਼ਿਪ ਰੀਐਕਸ਼ਨ ਜੀ ਕਰ ਰਹੇ ਹਾਂ ਸ਼੍ਰੋਮਣੀ ਕਾਲੀ ਦਲ ਦੀ ਤੇ ਕੀ ਉਹਦੇ ਵਿੱਚ ਮੈਂਬਰਸ਼ਿਪ ਸ਼ੁਰੂ ਕਰਤੀ ਹੈ ਹਾਂ ਜੀ ਕਰਤੀ ਜੀ ਅੱਜ ਹੁਣ ਕੱਟ ਕੱਟਦੀ ਪਰਚੇ ਜੀ ਸ਼ੁਰੂ ਕਰਤੀ ਮੈਂਬਰਸ਼ਿਪ ਕੀ ਉਮੀਦ ਹੈ ਜੀ ਕਿੰਨੇ ਕੁ ਮੈਂਬਰਸ਼ਿਪ ਮੈਂਬਰ ਤਾਂ ਬਹੁਤ ਵੱਡੀ ਉਮੀਦ ਹੈ ਜੀ ਹਜ਼ਾਰਾਂ ਦੀ ਅਸੀਂ ਭਰਤੀ ਕਰਾਂਗੇ ਸ਼੍ਰੋਮਣੀ ਕਾਲੀ ਦਲ ਦੀ ਸਾਡੇ ਬਰਕਤ ਸਾਹਿਬਾਨ ਅਤੇ ਸਾਹਿਬ ਬਹੁਤ ਜ਼ਿਆਦਾ ਜੀ ਅੱਜ ਇਕੱਠੇ ਦੱਸ ਰਿਹਾ ਕਿ ਮੈਂਬਰਸ਼ਿਪ ਦੀ ਮੀਟਿੰਗ ਦੇ ਵਿੱਚ ਅੱਜ ਸਾਡੇ ਬਹੁਤ ਧੰਨਵਾਦ ਮੀਟਿੰਗ ਹੋਈ ਹੈ ਜੀ ਜੀ ਬੜੀ ਤੁਸੀਂ ਆਪਣੀ ਸਪੀਚ ਦੇ ਵਿੱਚ ਕਿਹਾ ਕਿ ਈਦਗਾ ਦੇ ਵਿੱਚ ਇੱਕ ਸਕੂਲ ਬਣ ਰਿਹਾ ਹੈ ਕੀ ਕਹਿਣਾ ਚਾਹੋਗੇ ਉਹਦੇ ਬਾਰੇ ਉਹ ਕਿ ਪਹਿਲਾਂ ਸਾਡਾ ਮੁੱਦਾ ਜਿਹੜਾ ਹੈ ਮੈਂਬਰਸ਼ਿਪ ਬਾਰੇ ਹੈ ਤੇ ਮੈਂ ਉਹਦੇ ਬਾਰੇ ਕਹਿਣਾ ਚਾਹਨੀ ਹੈ ਕਿ ਸਾਡੇ ਸਰਦਾਰ ਜਿਹੜੇ ਸਾਡੇ ਕਾਰਜਕਾਰੀ ਪ੍ਰਧਾਨ ਸਾਹਿਬ ਨੇ ਸਰਦਾਰ ਬਲਵਿੰਦਰ ਸਿੰਘ ਭੁੰਦਰ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇਹ ਮੈਂਬਰਸ਼ਿਪ ਡਰਾਈਵ ਜਿਹੜੀ ਸ਼ੁਰੂ ਕੀਤੀ ਹੈ ਤੇ ਉਹਦੇ ਲਈ ਤੁਸੀਂ ਦੇਖ ਸਕਦੇ ਹੋ ਹੁਣ ਤੱਕ ਦਾ ਜਿਹੜਾ ਇਸ ਦਫ਼ਤਰ ਦੇ ਬਾਹਰ ਹੁਣ ਤੱਕ ਦਾ ਸਭ ਤੋਂ ਜ਼ਿਆਦਾ ਇਕੱਠ ਹੈ ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਕ ਇਸ ਮੈਂਬਰਸ਼ਿਪ ਲਈ ਬਹੁਤ ਉਤਸ਼ਾਹਤ ਜੀ ਈਦਗੋਵ ਵਾਲਾ ਜਿਹੜਾ ਮੁੱਦਾ ਕੱਲ ਪਰसों ਸਾਡੇ ਐਮਐਲਏ ਸਾਹਿਬ ਤੇ ਉਹਨਾਂ ਨਾਲ ਪਾਰੇ ਸਾਹਿਬ ਸੀਗੇ ਜਿਹੜੇ ਕਿ ਐਡਮਿਨਿਸਟ੍ਰੇਟਰ ਨੇ ਬਕਵੌੜ ਦੇ ਜੀ ਜੀ ਉਹਨਾਂ ਨੇ ਉੱਥੇ ਨੀ ਪੱਥਰ ਰੱਖਿਆ ਕਿ ਇੱਕ ਸਕੂਲ ਬਣਾਇਆ ਜਾਣਾ ਈਦਗਾ ਦੀ ਜਗ੍ਹਾ ਦੇ ਵਿੱਚ ਜੀ ਉਹਦੇ ਬਾਰੇ ਕਹਿਣਾ ਚਾਹੀਦਾ ਜੀ ਸਕੂਲ ਬਣਾਉਣਾ ਬਹੁਤ ਅੱਛੀ ਗੱਲ ਹੈ ਮੈਂ ਕਹਿੰਨੀ ਇੱਕ ਸਕੂਲ ਨਹੀਂ ਹੋਰ ਬਹੁਤ ਜ਼ਿਆਦਾ ਸਕੂਲ ਖੋਲਨੇ ਚਾਹੀਦੇ ਨੇ 10 12 15 ਸਕੂਲ ਇੱਥੇ ਮਲੇਰਕੋਲੇ ਚ ਜਿਹੜਾਂ ਦੀ ਡਿਮਾਂਡ ਹੈ ਉਹ ਖੁੱਲਣੇ ਚਾਹੀਦੇ ਨੇ ਪਰ ਸਕੂਲ ਕਿਵੇਂ ਖੁੱਲਣੇ ਚਾਹੀਦੇ ਨੇ ਜਿਹੜੇ ਸਕੂਲ ਪਹਿਲਾਂ ਨੇ ਉਹਨਾਂ ਨੂੰ ਵੀ ਅੱਛੇ ਤਰੀਕੇ ਨਾਲ ਚਲਾਉਣਾ ਚਾਹੀਦਾ ਕੰਬੋ ਸਕੂਲ ਹੈ ਸਾਡਾ ਇਸਲਾਮੀਆ ਸਕੂਲ ਹੈ ਹੋਰ ਸਕੂਲ ਨੇ ਬਹੁਤ ਜ਼ਿਆਦਾ ਜਿਹੜੇ ਉਹਨਾਂ ਦੇ ਤਾਂ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਔਰ ਈਦਗਾਹ ਦੇ ਜਿਹੜੀ ਉਹਦੀ ਖੂਬਸੂਰਤੀ ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਚਾਹੁੰਦੇ ਸੀ ਕਿ ਈਦ ਵਾਲੇ ਬਹੁਤ ਜ਼ਿਆਦਾ ਜਗ੍ਹਾ ਹੋਣੀ ਚਾਹੀਦੀ ਆ ਲੋਕ ਅੱਛੇ ਤਰੀਕੇ ਨਾਲ ਨਮਾਜ਼ ਪੜ੍ਹਨੇ ਚਾਹੀਦੇ ਨੇ ਕਿਸ ਪੜ੍ਹ ਲਈ ਤੁਸੀਂ ਦੇਖਦੇ ਹੋ ਇੱਥੇ ਜ਼ਿਆਦਾ ਆਬਾਦੀ ਜਿਹੜੀ ਮੁਸਲਮਾਨਾਂ ਦੀ ਹੈ ਲੋਕ ਬਾਹਰੋਂ ਇਸ ਖੂਬਸੂਰਤ ਤੀਨਵਰ ਏਸ਼ੀਆ ਦੀ ਸਭ ਤੋਂ ਵੱਡੀ ਜਿਹਨੂੰ Eidgah ਕਿਹਾ ਘਰੇ ਉਹਦੀ ਖੂਬਸੂਰਤੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਮੈਂ ਤਾਂ ਕਹਾਂ ਇਹੀ ਕਹੂੰਗੀ ਕਿ ਸਿੱਧਾ ਸਿੱਧਾ ਇਹਦੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਭ੍ਰੋਮਣੀ ਕਾਲੀ ਦਲ ਦਾ ਕੀ ਸਟੈਂਡ ਹੈ? ਸਟ੍ਰੋਮ ਨੇ ਅਕਾਲੀ ਦਲ ਦਾ ਸਟੈਂਡ ਬਿਲਕੁਲ ਕਲੀਅਰ ਹੈ ਕਿ ਇੱਥੇ ਇੱਕ ਵੀ ਇੱਟ ਨਹੀਂ ਲਗਣ ਦਿੱਤੀ ਜਾਏਗੀ ਅਸੀਂ ਧਰਨੇ ਦੇਵਾਂਗੇ ਬਾਹਰ ਬੈਠਾਂਗੇ ਜੇ ਸਕੂਲ ਬਣਾਉਣਾ ਹੈ ਕੋਈ ਹੋਰ ਜਗ੍ਹਾ ਲਓ ਬਹੁਤ ਮਹਿੰਗੀ ਜਗ੍ਹਾ ਤਾਂ ਹੈ ਨਹੀਂ ਮਲੇਰ ਕੋਲੇ ਦੇ ਏਰੀਆ 'ਚ ਤੁਸੀਂ ਦੇਖੋ ਕੋਈ ਹੋਰ ਜਗ੍ਹਾ ਲੈ ਕੇ ਤੁਸੀਂ ਸਕੂਲ ਬਣਾ ਸਕਦੇ ਹੋ ਤੁਸੀਂ ਉਹਦੇ ਵਿੱਚ ਹੀ ਕਿਉਂ ਸਕੂਲ ਬਣਾਉਣ ਲੱਗੇ ਹੋ ਔਰ ਤੁਸੀਂ ਕਹਿ ਰਹੇ ਹੋ ਲਟਕਦਾ ਹੋਇਆ ਸਕੂਲ ਹੋਏਗਾ ਪਿੱਲਰਾਂ ਤੇ ਖੜਾ ਹੋਏਗਾ ਲੋਕ ਨਮਾਜ਼ ਵੀ ਪੜਨਗੇ ਫਿਰ ਉਹ ਸਕੂਲ ਕਿੱਦਾਂ ਜਦੋਂ Eid ਦੇ ਇੰਤਜ਼ਾਮਾਤ ਹੁੰਦੇ ਨੇ Eid ਦੇ ਤੋਂ ਉਦੋਂ ਵੀ ਬੱਚਿਆਂ ਦੀ ਪੜ੍ਹਾਈ ਵੀ ਐਜੂਕੇਸ਼ਨ ਜਿਹੜੀ ਹੈ ਉਹ ਵੀ ਡਿਸਟਰਬ ਹੋਏ ਕਿਸ ਤਰੀਕੇ ਦਾ ਕੀ ਕੰਮ ਕਰ ਰਹੇ ਨੇ ਮੈਨੂੰ ਤਾਂ ਸਮਝ ਨਹੀਂ ਆ ਰਿਹਾ ਹੈ ਮੈਡਮ ਇੱਕ ਪਾਸੇ ਬ੍ਰਾਂਚ ਨੰਬਰ 2 ਚੱਲ ਰਿਓ ਬੰਦ ਕੀਤੀ ਪਈ ਹੈ ਬਾਕਪੋਰਡ ਨੇ ਤੇ ਤੁਹਾਡੀ ਪਾਰਟੀ ਜਾਂ ਕਿ ਉਹਦੇ ਕਿਵੇਂ ਕਰੋ ਦੇਖੋ ਜੀ ਮੈਂ ਇਹ ਕਹਿ ਰਹੀ ਹਾਂ ਕਿ ਐਜੂਕੇਸ਼ਨ ਦਾ ਤੇ ਬਿਲਕੁਲ ਧਿਆਨ ਦੇਣਾ ਚਾਹੀਦਾ ਹੈ ਜਿਹੜੇ ਸਾਡੇ ਟੀਚਰ ਨੇ ਉਹ ਕਿੰਨੀਆਂ ਘੱਟ ਤਨਖਾਹਾਂ ਤੇ ਕੰਮ ਕਰ ਰਹੇ ਨੇ ਕੋਈ ਕੰਮ ਕਰਨ ਲਈ ਤਿਆਰ ਨਹੀਂ ਹੈ ਬੱਚਿਆਂ ਨੂੰ ਜਿਹਾ ਪੜਾਉਣ ਵੀ ਆਉਂਦੇ ਨੇ ਉਹਨਾਂ ਦਾ ਦਿਮਾਗ ਤਾਂ ਆਪਣੇ ਘਰ ਦੇ ਮਸਲਿਆਂ ਤੇ ਹੁੰਦਾ ਆਪਣੇ ਬੱਚਿਆਂ ਬਾਰੇ ਹੁੰਦਾ ਉਹਨਾਂ ਦੇ ਫਿਊਚਰ ਬਾਰੇ ਹੁੰਦਾ ਉਹ ਕੀ ਪੜਾਉਣਗੇ ਬਾਕਪੋਰਡ ਦੇ ਤੁਸੀਂ ਦੇਖੋ ਬਿਲਕੁਲ ਮਜ਼ਦੂਰਾਂ ਤੋਂ ਵੀ ਘੱਟ ਜਿਹੜੇ ਉਹਨਾਂ ਦਾ ਜਿਹੜਾ ਬੇਤਨ ਉਹਨਾਂ ਨੂੰ ਦਿੱਤਾ ਜਾਂਦਾ ਇੱਕ ਮਜ਼ਦੂਰ ਵੀ ਉਸ ਤੋਂ ਜ਼ਿਆਦਾ ਕਮਾਉਂਦਾ ਉਹਦੇ ਤੇ ਤਾਂ ਧਿਆਨ ਨਹੀਂ ਦਿੱਤਾ ਜਾ ਰਿਹਾ ਤੇ ਕਿਹੜੇ ਬੱਚਿਆਂ ਦੀ ਇਹ ਗੱਲ ਕਰ ਰਹੇ ਨੇ ਕਿ ਇਹਨਾਂ ਨੂੰ ਪੜਾਉਣ ਬਾਰੇ ਸੋਚ ਰਹੇ ਨੇ ਉਹ ਵੀ ਬੱਚੇ ਹੀ ਨੇ ਜਿਹੜੇ ਪੜ ਰਹੇ ਨੇ ਉਨਾ ਤੇ ਧਿਆਨ ਦੇਣ ਉੱਥੇ ਉਹ ਅੱਛੀ ਐਜੂਕੇਸ਼ਨ ਦਾ ਇੰਤਜ਼ਾਮਾਤ ਕਰਨੇ ਚਾਹੀਦੇ ਨੇ ਇਹ ਕਿਸ ਤਰੀਕੇ ਨਾਲ ਇੱਕ ਸਕੂਲ ਇੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਆ ਹੋਰ ਕੋਈ ਗੱਲ ਨਹੀਂ ਇਹਦੇ ਵਿੱਚ ਸਰਮ ਜੀ ਇੱਕ ਜਦੋਂ ਮਲੇਕੋਟਲਾ ਜ਼ਿਲ੍ਹਾ ਬਣਿਆ ਸੀ ਉਦੋਂ ਮੈਡੀਕਲ ਕਾਲਜ ਦਾ ਵੀ ਐਲਾਨ ਹੋਇਆ ਸੀਗਾ ਤੇ ਉਹ ਜਗ੍ਹਾ ਬਾਰ ਬਾਰ ਬਦਲ ਰਹੇ ਨੇ ਤੇ ਅਸੀਂ ਹੁਣ ਉਸੇ ਦਿਨ ਪਰਸੋਂ ਪਾਰੇ ਸਾਹਿਬ ਨੂੰ ਪੁੱਛਿਆ ਸੀ ਕਿਉਂਕਿ ਉਹ ਐਡਮਿਨਿਸਟਰੇਟਰ ਨੇ ਬਕਬੋਰਡ ਦੇ ਉਹ ਕਹਿ ਰਹੇ ਨੇ ਕਿ ਅਜੇ ਵੀ ਜ਼ਮੀਨ ਦਾ ਹੀ ਮਸਲਾ ਹੈ ਕੀ ਕਹਿਣਾ ਚਾਹੋਗੇ ਕੀ ਲੱਗਦਾ ਨੀਅਤ ਖਰਾਬ ਹੈ ਨੀਅਤ ਦੇਖੋ ਜਿਹੜੇ ਵੀ ਮੈਂ ਕਹਾਂਗੀ ਕਾਂਗਰਸ ਨੇ ਇੰਨੇ ਸਾਲ ਇਸੇ ਸਕੂਲ ਮ ਕੀਤੀ ਆ ਉਹਨਾਂ ਤੋਂ ਇੰਨੇ ਸਾਲਾਂ 'ਚ ਕੁਝ ਨਹੀਂ ਹੋਇਆ ਹੁਣ ਇਹ ਨਵੇਂ ਜਿਹੜੇ ਮਸਲੇ ਖੜੇ ਕਰ ਰਹੇ ਨੇ ਇਸੇ ਤਰੀਕੇ ਨਾਲ ਇਹ ਵੀ ਸਿਆਸਤ ਕਰਨਗੇ ਸਾਲ ਡੇਢ ਸਾਲ ਇਸੇ ਚੀਜ਼ ਚ ਲੰਗਾ ਦੇਣਗੇ ਇਹਨਾਂ ਇਹ ਸਿਆਸਤ ਹੋ ਰਹੀ ਹੈ ਨਾ ਤਾਂ ਕੁਝ ਨਹੀਂ ਹੋਣਾ ਇਹਨਾਂ ਦੀ ਨੀਅਤ ਹੀ ਖਰਾਬ ਹੈ